ਲਿਖਦੇ ਸਾਂ ਅਸੀਂ ਸਾਰੇ ਊੜਾ ਆੜਾ, ਉਹ ਫੇਰ ਪੋਚ ਕੇ ਫੱਟੀ ਨੂੰ ਲਿਖ ਲੈਂਦੇ ਸੀ ਦੁਬਾਰਾ। ਉਹ ਫੇਰ ਪੋਚ ਕੇ ਫੱਟੀ ਨੂੰ ਲਿਖ ਲੈਂਦੇ ਸੀ ਦੁਬਾਰਾ। 2 ਰੁਪਈਏ ਵਾਲੀ ਕਾਪੀ ਸੀ ਖਰੀਦੀ ਕਈ ਆਰ ਨੀ। ਦਿਨ ਮੁੜ ਉਹ ਨਹੀਂ ਆਉਣੇ, ਉਹ ਦਿਨ ਮੁੜ ਉਹ ਨਹੀਂ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨਹੀਂ ਆਉਣੇ। ਉਹ ਅੱਗੇ VCR ਜਦੋਂ ਘਰ ਕਿਸੇ ਨੇ ਲੈ ਆਉਣਾ, ਇਕੱਠੇ ਹੋ ਕੇ ਸਾਰਿਆਂ ਨੇ ਉਸ ਘਰ ਤੁਰੇ ਆਉਣਾ। ਅੱਗੇ VCR ਜਦੋਂ ਘਰ ਕਿਸੇ ਨੇ ਲੈ ਆਉਣਾ, ਇਕੱਠੇ ਹੋ ਕੇ ਸਾਰਿਆਂ ਨੇ ਉਸ ਘਰ ਤੁਰੇ ਆਉਣਾ। ਪਹਿਲਾਂ ਮੂਵੀ ਕੋਈ ਵਿਆਹ ਦੀ ਵੇਖਦੇ ਸੀ ਸਾਰੇ ਲਾਜੀ। ਪਹਿਲਾਂ ਮੂਵੀ ਕੋਈ ਵਿਆਹ ਦੀ ਦੇਖਦੇ ਸੀ ਸਾਰੇ ਲਾਜੀ, ਪਿੱਛੋਂ ਫਿਲਮਾਂ ਉੱਥੇ ਹੀ ਦੇਖ ਲੈਂਦੇ ਤਿੰਨ ਚਾਰ ਨੀ। ਉਹ ਦਿਨ ਮੁੜ ਉਹ ਨਹੀਂ ਆਉਣੇ, ਦਿਨ ਮੁੜ ਉਹ ਨਹੀਂ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨਹੀਂ ਆਉਣੇ। ਗੁਰਦਾਸ ਮਾਨ ਤੇ ਹਾਕਮ ਸੂਫੀ ਇਕੱਠੇ ਹੀ ਸੀ ਗਾਉਂਦੇ। ਉਹ ਚਾਅ ਜਿਹਾ ਚੜ੍ਹ ਜਾਣਾ ਸਾਨੂੰ ਜਦੋਂ ਟੀਵੀ ਤੇ ਸੀ ਆਉਂਦੇ। ਬੜਾ ਮਿਰਜ਼ਾ ਸੁਣਾਇਆ ਜਗਮੋਹਨ ਕੌਰ ਨੇ, ਸਾਹਣੀ ਕੌਲਾਂ ਬੜੀ ਗਾਹੀ ਰਣਜੀਤ ਕੌਰ ਨੇ। ਲੋਕ ਤੱਥ ਗਾਉਂਦੀ ਸੁਣੀ ਜਸਵਿੰਦਰ ਬਰਾੜ ਨੀ। ਦਿਨ ਮੁੜ ਉਹ ਨਹੀਂ ਆਉਣੇ, ਦਿਨ ਮੁੜ ਉਹ ਨਹੀਂ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨਹੀਂ ਆਉਣੇ। ਉਹ ਗੀਤ ਰੇਡੀਓ ਦੇ ਵਿੱਚ ਵੀ ਸੀ ਚੱਲਦੇ ਬੜੇ, ਗੰਗੂ ਰਾਮ ਤੇ ਭਾਈਆ ਜੀ ਹੋ ਗਏ ਸੋਹਣਿਆ ਬਰੇ। ਉਹ ਫੌਜੀ ਭਾਈਆਂ ਦੇ ਲਈ ਗਾਣੇ ਸਾਰਾ ਦਿਨ ਚੱਲੀ ਜਾਣੇ। ਉਹ ਫੌਜੀ ਭਾਈਆਂ ਦੇ ਲਈ ਗਾਣੇ ਸਾਰਾ ਦਿਨ ਚੱਲੀ ਜਾਣੇ। 7 ਵਜੇ ਖਬਰਾਂ 'ਚ ਆਉਣਾ ਰਮਨ ਕੁਮਾਰ ਨੀ। ਉਹ ਦਿਨ ਮੁੜ ਉਹ ਨਹੀਂ ਆਉਣੇ, ਦਿਨ ਮੁੜ ਉਹ ਨਹੀਂ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨਹੀਂ ਆਉਣੇ। ਲੈਂਡਲਾਈਨ ਫੋਨ ਹੁੰਦੇ ਸੀਗੇ ਜਿਹਦੇ ਵੀ ਘਰੇ, ਆਉਂਦੇ ਫੋਨ ਸੀ ਲੋਕਾਂ ਦੇ ਉਸ ਘਰ 'ਚ ਬੜੇ। ਕਦੀ ਆਉਂਦਾ ਸੀ ਕੱਲੇ ਕਾ, ਕਦੀ ਆਉਂਦਾ ਸੀ ਜਲੇਕਾ। ਉਹ ਕਦੀ ਆਉਂਦਾ ਸੀ ਕੱਲੇ ਕਾ, ਕਦੀ ਆਉਂਦਾ ਸੀ ਜਲੇਕਾ। ਕੋਠੇ ਉੱਤੋਂ ਦੀ ਹੀ ਜਾ ਕੇ ਆਵਾਜ਼ ਅਗਲੇ ਨੂੰ ਮਾਰਨੀ। ਦਿਨ ਮੁੜ ਉਹ ਨਹੀਂ ਆਉਣੇ, ਦਿਨ ਮੁੜ ਉਹ ਨਹੀਂ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨਹੀਂ ਆਉਣੇ।
ਸਾਗ ਜਦੋਂ ਸੀ ਬਣਾਉਂਦੀ ਬੇਬੇ ਚੁੱਲ੍ਹੇ ਕੋਲੇ ਬਹਿਣਾ, ਅੱਗ ਪਾਥੀਆਂ ਦੀ ਹੋਣੀ ਬੈਠੇ ਸੇਕਦਿਆਂ ਰਹਿਣਾ। ਉਹ ਸਾਗ ਜਦੋਂ ਸੀ ਬਣਾਉਂਦੀ ਬੇਬੇ ਚੁੱਲ੍ਹੇ ਕੋਲੇ ਬਹਿਣਾ, ਅੱਗ ਪਾਥੀਆਂ ਦੀ ਹੋਣੀ ਬੈਠੇ ਸੇਕਦਿਆਂ ਰਹਿਣਾ। ਮਾਂ ਨੇ ਰੋਟੀ ਲਾਹੀ ਜਾਣੀ, ਬਹਿ ਕੇ ਉੱਥੇ ਹੀ ਖਾਣੀ। ਮਾਂ ਨੇ ਰੋਟੀ ਲਾਹੀ ਜਾਣੀ, ਬਹਿ ਕੇ ਉੱਥੇ ਹੀ ਖਾਣੀ। ਲੱਸੀ ਕਰਦੀ ਹੁੰਦੀ ਸੀ ਉਦੋਂ ਬੜੀ ਮਜ਼ੇਦਾਰ ਨੀ। ਦਿਨ ਮੁੜ ਉਹ ਨੀ ਆਉਣੇ, ਦਿਨ ਮੁੜ ਉਹ ਨੀ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨੀ ਆਉਣੇ। ਨਵੇਂ ਸਾਲ ਦਾ ਪ੍ਰੋਗਰਾਮ ਦੇਖਦੇ ਸੀ ਜਾ ਕੇ, ਟੀਵੀ ਜਿਹਦੇ ਘਰ ਹੋਣਾ ਉਹਦਾ ਬੂਹਾ ਖੜਕਾ ਕੇ। ਉਹ ਨਵੇਂ ਸਾਲ ਦਾ ਪ੍ਰੋਗਰਾਮ ਦੇਖਦੇ ਸੀ ਜਾ ਕੇ, ਟੀਵੀ ਜਿਹਦੇ ਘਰ ਹੋਣਾ ਉਹਦਾ ਬੂਹਾ ਖੜਕਾ ਕੇ। ਰੋਜ਼ ਰੋਜ਼ ਜਦੋਂ ਜਾਂਦੇ ਘਰ ਵਾਲੇ ਅੱਕ ਜਾਂਦੇ, ਉਹ ਕਦੇ ਕਦੇ ਤਾਂ ਉਹ ਖੋਲ੍ਹਦੇ ਨਹੀਂ ਸੀ ਹੁੰਦੇ ਬਾਹਰ ਨੀ। ਦਿਨ ਮੁੜ ਉਹ ਨੀ ਆਉਣੇ, ਦਿਨ ਮੁੜ ਉਹ ਨੀ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨੀ ਆਉਣੇ। ਦਿਨ ਮੁੜ ਉਹ ਨੀ ਆਉਣੇ, ਦਿਨ ਮੁੜ ਉਹ ਨੀ ਆਉਣੇ। ਸਾਡੇ ਹੁੰਦੀ ਸੀ ਕੰਧੋਲੀ ਨਾਲੇ ਉਖਲੀ ਤੇ ਹਾਰਾ, ਅੱਜ ਕਿੱਥੇ ਅਵਤਾਰ ਪਿੰਡ ਵਾਲਾ ਉਹ ਚੁਬਾਰਾ। ਉਹ ਕੱਚੀ ਬੈਠਕ ਉਹ ਉੱਥੇ, ਕੱਚੀ ਬੈਠਕ ਉਹ ਕਿੱਥੇ, ਚਿੜਾ ਚਿੜੀ ਆ ਕੇ ਜਿੱਥੇ ਪਾਉਂਦੇ ਆਲ੍ਹਣਾ ਹੁੰਦੇ ਸੀ ਉਹਦੀ ਸੱਤ ਵਿਚਕਾਰ ਨੀ। ਦਿਨ ਮੁੜ ਉਹ ਨੀ ਆਉਣੇ, ਦਿਨ ਮੁੜ ਉਹ ਨੀ ਆਉਣੇ, ਯਾਦ ਆਉਂਦੇ ਵਾਰ ਵਾਰ ਨੀ। ਦਿਨ ਮੁੜ ਉਹ ਨੀ ਆਉਣੇ, ਦਿਨ ਮੁੜ ਉਹ ਨੀ ਆਉਣੇ।
ਬਹੁਤ ਖੂਬ, ਬਹੁਤ ਖੂਬ ਬਾਈ।